ਮਿੰਟੂ ਜੀ, ਜਰਾ ਆਪਾਂ ਚੱਲੀਏ ਅੱਗੇ ਵੱਲ ਨੂੰ ਜੀ, ਤਾਂ ਗੱਲ ਕਰੀਏ ਜੀ VOTING ਦੀ। ਅੱਜ ਫਿਰ ਪੰਜਵੇਂ ਗੇੜ ਦੀ VOTING ਚੱਲਦੀ ਪਈ ਆ। ਹਾਲੇ ਤੱਕ ਦੱਸਦੇ ਆ, ਕਹਿੰਦੇ ਕਿ ਬਈ 1-1:30 ਵਜੇ ਤੱਕ ਤਾਂ ਮਿੰਟੂ ਜੀ ਅਸੀਂ ਕਹਿੰਦੇ ਕਿ ਵੀ 40% ਵੀ ਨਹੀਂ VOTING ਪੋਲ ਹੋਈ ਸੀਗੀ ਜੀ। ਇਹ ਕੀ ਕਹਾਣੀ ਹੋਗੀ? ਘਟਦਾ ਜਾ ਰਿਹਾ ਗਰਮੀ ਕਰਕੇ ਨਾ, ਮੈਨੂੰ ਲੱਗਦਾ ਕੰਮ, ਪਤਾ ਨਹੀਂ ਕੀ ਚੱਕਰ ਆ।
ਹਾਂ, ਹੁਣ ਜਿੱਧਰ ਨੂੰ ਇਲੈਕਸ਼ਨ ਆਇਆ, ਜਿਵੇਂ ਅਪਰ ਨਾਰਥਰਨ ਸਟੇਟ ਰਹਿ ਗਈਆਂ ਨੇ, ਤਾਂ ਇੱਧਰ ਗਰਮੀ ਭਿਆਨਕ ਆ।
ਜੀ। ਜੀ।
ਤਾਂ ਵੋਟ ਤੇ ਫਰਕ ਤੇ ਪਵੇਗਾ। ਅਸੀਂ ਵੀ ਅੱਜ ਗੱਲਾਂ ਕਰਦੇ ਪਏ ਸਾਂ ਕਿ 1 ਜੂਨ ਤੱਕ, ਕਿਉਂਕਿ ਨੌ ਤਪਾ ਉਹਨੂੰ ਕਹਿੰਦੇ ਆ, ਜੇਠ ਚੜ੍ਹਦੇ ਹੀ 15 ਦਿਨ ਜਿਹੜੇ ਹੁੰਦੇ ਆ ਨਾ, ਉਹ ਬਹੁਤ ਜ਼ਿਆਦਾ ਧਰਤੀ ਤਪਦੀ ਆ, ਕਿਉਂਕਿ ਸੂਰਜ ਬਿਲਕੁਲ ਕਹਿ ਲਓ ਕਿ ਇੱਧਰ ਆਪਣੇ ਵਾਲੀ ਸਾਈਡ ਜਿਹੜੇ ਆਪਾਂ ਦੇਖੀਏ ਤਾਂ ਇਹ ਬਈ ਗਰਮੀ ਇਸ ਕਰਕੇ ਜ਼ਿਆਦਾ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ ਕਿ ਸੂਰਜ ਧਰਤੀ ਦੇ ਬਿਲਕੁਲ ਲਾਗੇ ਆ ਜਾਂਦਾ ਹੈ, ਆਪਾਂ ਜਿੱਥੇ ਰਹਿੰਦੇ ਆ।
ਜੀ। ਜੀ।
ਤਾਂ ਹੁਣ ਉਹ ਨੌ ਤਪਾ ਹੈ ਜਿਹੜਾ ਉਹ ਚੱਲਣਾ ਚੱਲ ਪਿਆ ਸਮਝ ਲਓ, 25 ਤੋਂ ਸ਼ੁਰੂ ਹੋਏਗਾ। ਵੈਸੇ ਉਹ 9 ਦਿਨ ਹੁੰਦਾ ਉਹ, ਤਾਂ 9 ਬੜੇ ਭਿਆਨਕ ਗਰਮੀ ਦੇ ਦਿਨ ਹੁੰਦੇ ਆ। ਪਿਛਲੀ ਵਾਰੀ ਮੀਂਹਾਂ 'ਚ ਹੀ ਲੰਘ ਗਿਆ ਸੀਗਾ ਉਹ, ਤੁਹਾਨੂੰ ਯਾਦ ਹੋਏਗਾ। ਆਪਣੇ ਇੱਧਰ ਵੈਸਟਰਨ ਜਿਹੜੇ ਡਿਸਟਰਬ ਆਉਂਦੀ ਹੈ ਜਿਹੜੀ ਵੈਸਟਰਨ ਡਿਸਟਰਬੈਂਸ, ਤਾਂ ਉਹਦੇ ਕਰਕੇ ਉਹ ਉਦਾਂ ਹੀ ਗੁਜ਼ਰ ਗਿਆ ਸੀਗਾ।
ਜੀ।
ਤੇ 1 ਜੂਨ ਨੂੰ ਮੇਰਾ ਵੀ ਮੰਨਣਾ ਹੈ ਕਿ ਆਪਣੀ ਜਿਹੜੀ ਪੋਲਿੰਗ ਹੈ ਪੰਜਾਬ ਦੀ, ਉਹਦੇ ਤੇ ਅਸਰ ਹੋ ਸਕਦਾ ਹੈ। ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਘੱਟ ਹੈ, ਇਹ ਤਾਂ ਹੁਣ ਸਾਰੀ ਸਮੱਸਿਆ ਹੀ ਆ ਨਾ ਕਿ ਐਵਰੇਜ ਜਾਈ ਜਾਂਦਾ ਇੰਡੀਆ ਦਾ ਇਲੈਕਸ਼ਨ, ਬਸ ਉੱਥੇ 60 65 60 65 ਓਵਰਆਲ ਤੇ ਇਹੀ ਬਣਦਾ। ਬਾਕੀ ਦੇਖੋ, ਮਸਲਾ ਇਹ ਨਹੀਂ ਹੈ ਕਿ ਵੋਟ ਘੱਟ ਪੈ ਗਏ ਆ ਤਾਂ ਹੁਣ ਇਹਨਾਂ ਨੂੰ ਦੋ ਤਿੰਨ ਫੇਜ਼ ਦੇ ਵਿੱਚ ਬਹੁਤ ਜ਼ਿਆਦਾ ਤਾਂ ਖੜਿਆ ਜਾਵੇ ਜਾਂ ਨਾ ਹੋਵੇ। ਮਸਲਾ ਇੱਥੇ ਅਲੱਗ ਤੋਂ ਆ। ਮਸਲਾ ਇਹ ਹੈ ਕਿ ਇਹ ਜਿਹੜਾ ਇਸ ਵੇਲੇ ਰੁਝਾਨ ਹੈ, ਉਹ ਨੁਕਸਾਨ ਕਿਸ ਦਾ ਕਰੇਗਾ? ਕਿਉਂਕਿ ਹੁਣ ਇਹ ਆਪਣੇ ਵਿਧਾਇਆਂ ਤੇ ਵਧਣਾ ਨਹੀਂ ਹੈ, ਇਹ ਤੇ ਚੋਣ ਕਮਿਸ਼ਨ ਹੀ ਹੈ, ਉਹਦੇ ਅੰਕੜੇ ਹੁੰਦੇ ਆ।
ਜੀ।
ਉਹਦੇ ਅੰਕੜਿਆਂ ਤੇ ਵੀ ਸੁਪਰੀਮ ਕੋਰਟ 'ਚ ਸੁਣਵਾਈ ਚੱਲਦੀ ਪਈ ਆ। ਤਾਂ ਬਹਰਹਾਲ ਗੱਲ ਇਹ ਆ ਕਿ ਹੁਣ ਇਹੀ ਵੇਖਣ ਦਾ ਇੱਕ ਮਸਲਾ ਰਹਿ ਗਿਆ ਕਿ ਨੁਕਸਾਨ ਕਿਸ ਨੂੰ ਹੋਏਗਾ। ਜਿਵੇਂ ਯੂਪੀ ਦੇ ਵਿੱਚ ਵੀ ਅੱਜ ਵੋਟਾਂ ਪੈ ਰਹੀਆਂ, ਤੇ ਯੂਪੀ ਤੋਂ ਕੋਈ ਸੱਜਣ ਦੱਸ ਰਹੇ ਸਨ, ਯੂਪੀ ਤੇ ਕਾਫੀ ਉਹਨਾਂ ਦੀ ਪਕੜ ਆ, ਕਾਫੀ ਉਹਨਾਂ ਦਾ ਗਰਾਊਂਡ ਵਰਕ ਆ। ਉਹ ਕਹਿੰਦੇ ਆ ਕਿ ਇਸ ਵੇਲੇ ਹਾਲਾਤ ਇਹ ਬਣੇ ਪਏ ਨੇ ਕਿ ਯੂਪੀ ਦੇ ਵਿੱਚ ਹਾਲਾਂਕਿ ਅਮਿਤ ਸ਼ਾਹ ਤਾੜੀ ਮਾਰ ਮਾਰ ਕੇ ਕਹਿ ਰਹੇ ਨੇ ਕਿ ਬਾਈ 70 ਆਉਣਗੀਆਂ ਆਉਣਗੀਆਂ, 70 ਆਉਣਗੀਆਂ ਆਉਣਗੀਆਂ, ਪਰ ਉੱਥੇ ਜੋ ਬੰਦੇ ਜਾ ਕੇ ਵੇਖ ਰਹੇ ਨੇ, ਲੋਕਾਂ ਦੀ ਨਬਜ਼ ਪਛਾਣਦੇ ਨੇ, ਉਹ ਇਹ ਦਾਅਵੇ ਕਰਦੇ ਆ ਕਿ ਜੇ 40 ਕੁ ਤੱਕ ਹੀ ਪਹੁੰਚ ਜਾਣ ਤੇ ਬਹੁਤ ਆ ਭਾਜਪਾ ਵਾਲੇ। ਤਾਂ ਤੁਸੀਂ ਸੋਚ ਸਕਦੇ ਹੋ ਕਿ ਹਿੰਦੀ ਪੱਟੀ, ਜਿੱਥੇ ਇਹਨਾਂ ਦੇ ਕੋਲ 85% ਸੀਟਾਂ ਨੇ ਕੁੱਲ ਚੋਂ, ਸਾਊਥ ਦੇ ਵਿੱਚ ਤੇ ਜੇ ਦੇਖੀਏ ਤੇ ਸਾਰੀਆਂ ਸਟੇਟਾਂ ਦੀਆਂ ਰਲਾ ਕੇ 20-22 ਬਣਦੀਆਂ ਮਸਾਂ, ਤਾਂ 85% ਉਹ ਨਹੀਂ ਰਹਿਣ ਵਾਲੀਆਂ।
ਜੀ।
ਤੇ ਜੇ ਉਹ ਘਟਦੀਆਂ, ਮਸਲਨ ਕਿ 10-20% ਥੱਲੇ ਆ ਜਾਂਦੀਆਂ, 10-20 ਨਹੀਂ, ਮੇਰਾ ਮੰਨਣਾ ਕਿ ਹਿੰਦੀ ਪੱਟੀ 'ਚ ਵੀ ਐਤਕੀ ਨੁਕਸਾਨ ਇਹਨਾਂ ਦਾ ਵਧੇਰੇ ਹੋਵੇਗਾ, ਕਿਉਂਕਿ ਬਿਹਾਰ ਦੀ ਖੇਡ ਖਰਾਬ ਹੋਈ ਪਈ ਆ, ਮੱਧ ਪ੍ਰਦੇਸ਼ ਦੇ ਵਿੱਚ ਵੀ ਕੁਝ ਸੀਟਾਂ ਦਾ ਉਲਟ ਫੇਰ ਜਿਹੜਾ ਉਹ ਵੇਖਣ ਨੂੰ ਮਿਲ ਸਕਦਾ, ਰਾਜਸਥਾਨ 'ਚ ਵੀ ਵੇਖਣ ਨੂੰ ਮਿਲ ਸਕਦਾ ਆ।
ਜੀ।
ਹੁਣ ਦਿੱਲੀ, ਹਰਿਆਣਾ ਬਿਲਕੁਲ ਜੁਦਾ ਤਸਵੀਰ ਆ। ਸੋ ਕਹਿਣ ਦਾ ਮਤਲਬ ਇਹੋ ਆ ਕਿ ਭਾਜਪਾ ਕਸੂਤੀ ਫਸੀ ਨਜ਼ਰ ਆ ਰਹੀ ਹੈ। ਤਾਂ ਜਿਹੜਾ ਉਹ ਪੋਲ ਵੋਟ ਆ, ਉਹਦੇ 'ਚ ਉਤਸ਼ਾਹ ਨਹੀਂ ਭਰਿਆ ਜਾ ਸਕਦਾ, ਹੁਣ ਨਹੀਂ ਭਰਿਆ ਜਾ ਸਕਦਾ।
ਜੀ, ਹੁਣ ਤਾਂ ਲੰਘ ਗਿਆ ਕੰਮ।
ਉਹ ਰੁਝਾਨ ਤਕਰੀਬਨ ਇਸੇ ਤਰ੍ਹਾਂ ਦਾ ਹੀ ਰਹੇਗਾ, ਹਾਲਾਂਕਿ ਇਹਨਾਂ ਨੇ ਕਾਫੀ ਜ਼ੋਰ ਲਾਇਆ।
ਜੀ।
ਤਾਂ ਮੇਰਾ ਤੇ ਮੰਨਣਾ ਇਹੋ ਆ ਕਿ ਭਾਰਤੀ ਜਨਤਾ ਪਾਰਟੀ ਬਹੁਤ ਕਸੂਤੀ ਜਿਹੀ ਸਥਿਤੀ ਦੇ ਵਿੱਚ ਫਸੀ ਪਈ ਆ। ਹਾਲਾਂਕਿ ਹਾਲੇ ਵੀ ਸਰਕਾਰ ਕੋਈ ਸਪਸ਼ਟ ਬਹੁਮਤ ਲੈ ਕੇ ਬਣਾ ਜਾਏਗਾ, ਇਹੋ ਜਿਹੀ ਤਸਵੀਰ ਨਜ਼ਰ ਤੇ ਨਹੀਂ ਆਉਂਦੀ, ਪਰ ਕਸੂਤਾ ਫਸੇ ਹੋਏ ਆ।
ਜੀ।
ਵੋਟਾਂ ਦਾ ਰੁਝਾਨ ਤੇ ਤਕਰੀਬਨ ਤਕਰੀਬਨ ਸੰਕੇਤ ਇਹ ਦਿੰਦਾ।
ਜੀ ਜੀ। ਜੀ ਜੀ ਜੀ। ਇੱਕ ਵੀਰ ਦਾ ਇੱਧਰੋਂ ਕਮੈਂਟ ਆ ਅਮਰ ਧਾਲੀਵਾਲ ਜੀ ਦਾ ਜੀ, ਇਹ ਕਹਿੰਦੇ ਪਏ ਮਿੰਟੂ ਜੀ ਕਨਫਰਮ ਆ, ਬੀਜੇਪੀ 7 ਸੀਟਾਂ ਲੈ ਜਾਏਗੀ ਦਿੱਲੀ ਦੇ ਵਿੱਚ, 65 ਯੂਪੀ ਦੇ ਵਿੱਚ, 304 ਟੋਟਲ ਕਹਿੰਦੇ ਪਏ ਆ। ਚਲੋ ਬਾਈ ਫਿਰ ਦੇਖੀ ਜਾਏਗੀ, ਹੁਣ ਦੇਖ ਲਾਂਗੇ ਆਪਣੇ ਆਪ।
65 ਯੂਪੀ ਦੇ ਵਿੱਚ ਬਹੁਤ ਜ਼ਿਆਦਾ ਨੇ, 63 ਨੇ ਮੌਜੂਦਾ ਸਮੇਂ 'ਚ ਸ਼ਾਇਦ ਉਹਨਾਂ ਦੇ ਕੋਲ, ਤੇ ਪਰ 65 ਸੀਟਾਂ ਵੀ ਬਹੁਤ ਜ਼ਿਆਦਾ ਨੇ ਯੂਪੀ 'ਚ।
ਜੀ।
ਮੈਂ ਇਸ ਚੀਜ਼ ਦੇ ਨਾਲ ਚਾਹ ਕੇ ਵੀ ਸਹਿਮਤ ਨਹੀਂ ਹੋ ਸਕਦਾ, ਮਾਫ ਕਰਨਾ, ਜਿਸ ਤਰ੍ਹਾਂ ਦਾ ਉੱਥੇ ਮਾਹੌਲ ਆ।
ਜੀ।
ਤੁਸੀਂ ਵੇਖੋ ਕਿ ਸਿਮਰਤੀ ਇਰਾਨੀ ਐਡਾ ਵੱਡਾ ਚਿਹਰਾ ਹੈ, ਉਹ ਵੀ ਸੰਘਰਸ਼ ਕਰਦੇ ਨਜ਼ਰ ਆ ਰਹੇ ਨੇ। ਤਾਂ ਉਹ ਜਿਵੇਂ ਰਾਜੇ ਦਾ ਇੱਕ ਪਿਆਦਾ ਹੁੰਦਾ ਜਿਹੜਾ, ਉਹ ਸਾਹਮਣੇ ਲੜ ਰਿਹਾ। ਤੁਸੀਂ ਸਥਿਤੀ ਦੇਖੋ ਕਿਸ ਤਰ੍ਹਾਂ ਦੀ ਹੈ ਪ੍ਰਧਾਨ ਮੰਤਰੀ ਦੀ, ਕਿ ਪ੍ਰਧਾਨ ਮੰਤਰੀ ਉੱਥੇ ਚਾਹ ਕੇ ਵੀ ਸਿਮਰਤੀ ਇਰਾਨੀ ਦੇ ਹੱਕ 'ਚ ਕੋਈ ਰੈਲੀ ਨਹੀਂ ਕਰ ਸਕਦੇ, ਕਿਉਂਕਿ ਬਿਲਕੁਲ ਜਿਹੜੀ ਉਹਨਾਂ ਦੀ ਹੀਰੋਇਜ਼ਮ ਵਾਲੀ ਜਿਹੜੀ ਉਹ ਹੈਗੀ ਆ ਛਵੀ ਆ, ਉਹ ਖਤਮ ਹੋ ਜਾਏਗੀ। ਜੋ ਇੱਕ ਉਹ ਨਾਇਕ ਆਪਣੇ ਆਪ ਨੂੰ ਸਮਝਦੇ ਆ, ਜਾਂ ਖਾਸ ਤੌਰ ਤੇ ਆਪਾਂ ਦੇਖੀਏ ਤਾਂ ਚਾਹੁੰਦੇ ਵੀ ਹੈ, ਉਹਨਾਂ ਦੀ ਪਸੰਦ ਵੀ ਇਹੋ ਆ ਕਿ ਲੋਕ ਇੱਕ ਨਾਇਕ ਦੇ ਤੌਰ ਤੇ ਮੈਨੂੰ ਦੇਖਣ। ਤਾਂ ਜੇ ਉਹ ਸਿਮਰਤੀ ਇਰਾਨੀ ਦੇ ਹੱਕ 'ਚ ਉੱਥੇ ਚੋਣ ਪ੍ਰਚਾਰ ਕਰਨ ਜਾਂਦੇ ਆ, ਤਾਂ ਸੋਚ ਕੇ ਦੇਖੋ ਕਿ ਕਿਹੋ ਜਿਹੀ ਪਰਿਸਥਿਤੀ ਹੋਏਗੀ। ਸੋ ਇਸ ਕਰਕੇ ਜਿੱਥੇ ਸਿਮਰਤੀ ਇਰਾਨੀ ਵਰਗੇ ਚਿਹਰੇ ਫਸੇ ਪਏ ਨੇ, ਤਾਂ ਮੈਨੂੰ ਲੱਗਦਾ ਕਿ 65 ਵਾਲਾ ਅੰਕੜਾ ਜਿਹੜਾ, ਚਲੋ ਠੀਕ ਆ, ਆਪਾਂ ਸਭ ਦੀ ਕਦਰ ਕਰਦੇ ਹਾਂ, ਕਿ 65 ਵਾਲਾ ਅੰਕੜਾ ਕਾਫੀ ਦੂਰ ਲੱਗ ਰਿਹਾ, ਕਾਫੀ ਦੂਰ ਲੱਗ ਰਿਹਾ।
ਜੀ, ਗੱਲ ਹਜਮ ਜੀ ਨਹੀਂ ਹੁੰਦੀ ਪਈ ਇੱਕ ਵਾਰੀ, ਬਾਕੀ ਚਲੋ ਖੈਰ।
ਹਾਂ ਚਲੋ, ਬਾਕੀ ਹੁਣ ਸਮੇਂ ਨੇ ਦੱਸਣਾ ਤੇ ਕਿਆਫੇ ਹੁੰਦੇ ਨੇ।
ਜੀ ਜੀ।